ਵਾਹਿਗੁਰੂ ਜੀ ਕੀ ਫਤਿਹ। ਕਿ ਆਪਾਂ ਕੁਰਸੀਆਂ ਤੇ ਬੈਠ ਜਾਈਏ, ਇੱਥੇ ਸਟੇਜ ਦੇ ਲਾਗੇ ਵੀ ਕਾਫੀ ਸੰਖਿਆ ਦੇ ਵਿੱਚ ਲੋਕ ਖਲੋਤੇ ਨੇ। ਸੋ ਅੱਜ ਦੀ ਜਿਹੜੀ ਝੂਠੀਆਂ ਸਹੁੰਆਂ ਖਾ ਕੇ ਆਏ ਸੀ ਔਰ 4.5 ਸਾਲ ਤੱਕ ਘਰੋਂ ਬਾਹਰ ਵੀ ਨਹੀਂ ਨਿਕਲੇ। ਔਰ ਦੂਜੇ ਪਾਸੇ ਠੀਕ ਹੈ, ਮੇਰੇ ਖਿਆਲ ਦੇ ਨਾਲ ਸਾਡਾ ਵੈਸਟ ਹਲਕਾ ਸੇਵਾ ਨਗਰ ਦੇ ਵਿੱਚ ਮੁਹੱਲਾ ਕਲੀਨਿਕ ਹੈ ਔਰ ਜੇ ਸੀਐਮ ਸਾਹਿਬ ਨੇ ਆ ਕੇ ਮੁਹੱਲਾ ਕਲੀਨਿਕ ਦਾ ਉਦਘਾਟਨ ਕੀਤਾ ਤਾਂ ਉਹ ਵੀ ਸਾਡੇ ਵੈਸਟ ਹਲਕੇ ਵਿੱਚ।
ਸਿੰਘ ਮਾਨ ਜੀ, ਜੇ ਦੇਸ਼ ਦਾ ਪਹਿਲਾ ਮੁਹੱਲਾ ਕਲੀਨਿਕ ਖੋਲ੍ਹਿਆ, ਉਹ ਸਾਡੇ ਹਲਕੇ ਪੱਛਮੀ 'ਚ ਖੋਲ੍ਹਿਆ ਗਿਆ। ਉਹਦੇ ਚੋਂ ਲੱਖਾਂ ਲੋਕ ਰੋਜ਼ ਦਵਾਈਆਂ ਲੈ ਕੇ ਆਪਣਾ ਜੀਵਨ ਜਿਹੜਾ ਵਧੀਆ ਗੁਜ਼ਾਰਾ ਕਰ ਰਹੇ ਆ। ਜਿਨ੍ਹਾਂ ਲੋਕਾਂ ਕੋਲ ਦਵਾਈ ਦੇ ਪੈਸੇ ਨਹੀਂ ਸੀ, ਜਿਨ੍ਹਾਂ ਲੋਕਾਂ ਕੋਲ ਡਾਕਟਰ ਦੀ ਪਰਚੀ ਦੇ ਪੈਸੇ ਨਹੀਂ ਸੀ, ਜਿਨ੍ਹਾਂ ਲੋਕਾਂ ਕੋਲ ਟੈਸਟਾਂ ਦੇ ਪੈਸੇ ਨਹੀਂ ਸੀ।
ਵੱਡੇ ਵੱਡੇ ਬੋਰਡ ਲਗਾਏ ਸੀ ਚੰਨੀ ਨੇ ਕਿ ਕੱਚੇ ਮੁਲਾਜ਼ਮ ਪੱਕੇ ਕਰਾਂਗੇ, ਲੇਕਿਨ ਕੱਚੇ ਮੁਲਾਜ਼ਮ ਕਿੰਨੇ ਪੱਕੇ ਕੀਤੇ ਆਮ ਆਦਮੀ ਪਾਰਟੀ ਦੀ ਸਰਕਾਰ?
ਇਹ 2 ਸਾਲ ਹੋ ਗਏ ਆ ਜੀ ਬਣੇ ਸਰਕਾਰ ਨੂੰ। ਪਹਿਲੀ ਸਰਕਾਰ ਸੀ।
ਅਜੇ ਤਾਂ 2 ਸਾਲ ਹੋਏ ਆ, 3 ਸਾਲ ਸਾਡੇ ਕੋਲ ਸਮਾਂ ਪਿਆ। ਸੋ ਜਿਹੜੀਆਂ ਗਰੰਟੀਆਂ ਰਹਿ ਗਈਆਂ, ਉਹ ਆਪਾਂ ਆਉਣ ਵਾਲੇ ਸਮੇਂ ਦੇ ਵਿੱਚ ਪੂਰੀਆਂ ਕਰਾਂਗੇ। ਸੋ ਮੈਂ ਇਹੀ ਤੁਹਾਨੂੰ ਅਪੀਲ ਕਰੂੰਗਾ ਕਿ ਆਪਣੀ ਇੱਕ ਇੱਕ ਕੀਮਤੀ ਵੋਟ, ਸਰਦਾਰ ਕੁਲਦੀਪ ਸਿੰਘ ਧਾਲੀਵਾਲ ਜੀ ਦਾ ਚੋਣ ਨਿਸ਼ਾਨ ਝਾੜੂ ਹੈ, ਝਾੜੂ ਦਾ ਬਟਨ 1 ਜੂਨ 2024 ਨੂੰ ਦਬਾ ਕੇ ਸਰਦਾਰ ਕੁਲਦੀਪ ਸਿੰਘ ਧਾਲੀਵਾਲ ਜੀ ਨੂੰ ਸੈਂਟਰ 'ਚ ਆਪਾਂ ਕੈਬਨਿਟ ਮਿਨਿਸਟਰ ਬਣਾਈਏ, ਤਾਂ ਜੋ ਇੰਡੀਆ ਅਲਾਇੰਸ ਦੀ ਸਰਕਾਰ ਦਾ ਸਰਵੇ ਜਿਹੜਾ ਉਹ ਸੈਂਟਰ ਸਰਕਾਰ ਦੇ ਵਿੱਚ ਬੋਲ ਰਿਹਾ। ਸੋ ਮੋਦੀ ਘਰ ਨੂੰ ਵਾਪਸ ਜਾ ਰਿਹਾ ਗੁਜਰਾਤ ਨੂੰ ਤੇ ਇੰਡੀਆ ਅਲਾਇੰਸ ਦੀ ਸਰਕਾਰ। ਸਿੰਘ ਮਾਨ ਜੀ, ਜੇ ਦੇਸ਼ ਦਾ ਪਹਿਲਾ ਮੁਹੱਲਾ ਕਲੀਨਿਕ ਖੋਲ੍ਹਿਆ, ਉਹ ਸਾਡੇ ਹਲਕੇ ਪੱਛਮੀ 'ਚ ਖੋਲ੍ਹਿਆ ਗਿਆ। ਉਹਦੇ ਚੋਂ ਲੱਖਾਂ ਲੋਕ ਰੋਜ਼ ਦਵਾਈਆਂ ਲੈ ਕੇ ਆਪਣਾ ਜੀਵਨ ਜਿਹੜਾ ਵਧੀਆ ਗੁਜ਼ਾਰਾ ਕਰ ਰਹੇ ਆ। ਜਿਨ੍ਹਾਂ ਲੋਕਾਂ ਕੋਲ ਦਵਾਈ ਦੇ ਪੈਸੇ ਨਹੀਂ ਸੀ, ਜਿਨ੍ਹਾਂ ਲੋਕਾਂ ਕੋਲ ਡਾਕਟਰ ਦੀ ਪਰਚੀ ਦੇ ਪੈਸੇ ਨਹੀਂ ਸੀ, ਜਿਨ੍ਹਾਂ ਲੋਕਾਂ ਕੋਲ ਟੈਸਟਾਂ ਦੇ ਪੈਸੇ ਨਹੀਂ ਸੀ।
ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਤੋਂ ਪਹਿਲਾਂ ਤੁਹਾਡੇ ਐਮਐਲਏ, ਮੇਰੀ ਪਾਰਟੀ ਦੇ ਸੀਨੀਅਰ ਆਗੂ ਡਾਕਟਰ ਜਸਵੀਰ ਸਿੰਘ ਸੰਧੂ ਜੀ, ਜਿਨ੍ਹਾਂ ਨੇ ਅੱਜ ਦੀ ਮੀਟਿੰਗ ਆਰਗੇਨਾਈਜ਼ ਕੀਤੀ ਹੈ, ਔਰ ਪਾਰਟੀ ਦੇ ਹੋਰ ਬਹੁਤ ਸਾਰੇ ਬੁਲਾਰੇ ਤੁਹਾਨੂੰ ਪੰਜਾਬ ਸਰਕਾਰ ਦੀਆਂ ਪ੍ਰਾਪਤੀਆਂ ਦੱਸ ਕੇ ਗਏ। ਮੈਂ ਤਾਂ ਤੁਹਾਨੂੰ ਬੇਨਤੀ ਕਰਦਾ ਹਾਂ, ਇੱਕ ਥਾਂ ਤੇ ਰਹਿਣ ਦੇ, ਠੀਕ ਹੈ, ਰਹਿਣ ਦੇ। ਪਹਿਲੀ ਜੋ ਆਪਣੇ 13 ਐਮਪੀ ਚੁਣਨੇ ਆ, ਉਹਨਾਂ 13 ਚੋਂ ਇੱਕ ਮੈਂ, ਮੇਰੀ ਪਾਰਟੀ ਦੀ ਹਾਈ ਕਮਾਂਡ ਨੇ, ਮੇਰੀ ਪਾਰਟੀ ਦੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਨੇ ਔਰ ਮੇਰੇ ਬਹੁਤ ਹੀ ਪਿਆਰੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ, ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦੇ ਸ਼ਹਿਰ ਦੀ ਸੇਵਾ ਲਈ, ਬਾਬੇ ਦੀਪ ਸਿੰਘ ਦੇ ਸ਼ਹਿਰ ਦੀ ਸੇਵਾ ਦੀ ਵੱਡੀ ਜ਼ਿੰਮੇਵਾਰੀ ਦਿੱਤੀ ਹੈ, ਜ਼ਿੰਮੇਵਾਰੀ ਦਿੱਤੀ ਹੈ। ਦੁਰਗਿਆਣਾ ਮੰਦਿਰ ਦੀ ਜ਼ਿੰਮੇਵਾਰੀ ਦਿੱਤੀ ਹੈ, ਰਾਮ ਤੀਰਥ ਦੀ।
ਥੋੜੀ ਉੱਪਰ ਕਰ ਬਸ।
ਮੈਂ ਤੁਹਾਨੂੰ ਬਸ ਕਹਿਣ ਆਇਆ, ਹੱਥ ਜੋੜ ਕੇ ਬੇਨਤੀ ਕਰਨ ਆਇਆ, ਇਹ ਜਿਹੜੀ ਵੋਟ ਹੈ, ਇਹ ਵੋਟ ਬਹੁਤ ਹੀ ਅਹਿਮੀਅਤ ਵਾਲੀ ਵੋਟ ਹੈ। ਇਹ ਦੇਸ਼ ਦੇ ਸਭ ਤੋਂ ਉੱਪਰਲੇ ਸੰਵਿਧਾਨਕ ਸਦਨ ਦੀ ਵੋਟ ਹੈ। ਇਸ ਦੇਸ਼ ਦੇ 140 ਕਰੋੜ ਲੋਕਾਂ ਨੇ 543 ਐਮਪੀ ਚੁਣਦੇ ਆ, 543। ਆ ਤੁਸੀਂ ਦੇਖੋ ਕਿੰਨੇ ਬੈਠੇ ਹੋ ਸਭ, 543 ਬੰਦੇ ਜਿਨ੍ਹਾਂ ਨੇ ਦੇਸ਼ ਚਲਾਉਣਾ, ਜਿਨ੍ਹਾਂ ਨੇ ਦੇਸ਼ ਦੇ ਕਾਇਦੇ ਕਾਨੂੰਨ ਬਣਾਉਣੇ ਆ। ਇਸ ਕਰਕੇ 543 ਬੰਦਿਆਂ ਚੋਂ ਇੱਕ ਤੁਹਾਡਾ ਬੰਦਾ ਹੋਣਾ ਹੈ। ਸੋਚ ਸਮਝ ਕੇ ਭੇਜਿਓ। ਹੁਣ ਤੱਕ ਜਿਨ੍ਹਾਂ ਨੂੰ ਤੁਸੀਂ ਭੇਜਿਆ, ਉਹਨਾਂ ਨੇ ਤੁਹਾਡੇ ਸ਼ਹਿਰ ਦੀ, ਤੁਹਾਡੇ ਪੰਜਾਬ ਦੀ ਦਿੱਲੀ ਜਾ ਕੇ ਲੜਾਈ ਨਹੀਂ ਲੜੀ। ਉਹਨਾਂ ਨੇ ਆਪਣਾ ਆਪ, ਆਪਣੇ ਪਰਿਵਾਰ, ਬੜੇ ਬੜੇ ਕਾਰੋਬਾਰ ਸੈੱਟ ਕਰ ਲਏ, ਬੜੇ ਬੜੇ ਹੋਟਲ ਬਣਾ ਲਏ। ਸਾਡੇ ਹਲਕੇ ਦੇ ਐਮਐਲਏ ਸਾਹਿਬ ਡਾਕਟਰ ਜਸਵੀਰ ਸਿੰਘ ਸੰਧੂ, ਉਹਨਾਂ ਨੇ ਮੀਟਿੰਗ ਰੱਖੀ, ਬਹੁਤ ਟੌਪ ਦੀ ਮੀਟਿੰਗ ਹੋਈ, ਬਹੁਤ ਇਲਾਕਾ ਨਿਵਾਸੀ ਆਏ ਔਰ ਸਭ ਨੇ ਸਭ ਨੂੰ ਕਿਹਾ ਕਿ ਉਹ ਪਹਿਲੀ ਤਰੀਕ ਨੂੰ ਸਵੇਰੇ ਟਾਈਮ ਨਾਲ ਉੱਠ ਕੇ ਵੋਟਾਂ ਪਾਉਣ। ਔਰ ਅੱਜ ਜਿੰਨੀਆਂ ਮੀਟਿੰਗਾਂ ਹੋਈਆਂ, ਕੱਲ ਵੀ ਬੜੀਆਂ ਵੱਡੀਆਂ ਮੀਟਿੰਗਾਂ ਹੋਈਆਂ। ਬਸ ਹੁਣ ਅਸੀਂ ਲੀਡ ਦੀ ਲੜਾਈ ਲੜ ਰਹੇ। ਆਮ ਆਦਮੀ ਪਾਰਟੀ ਅੰਮ੍ਰਿਤਸਰ ਦੀ ਸੀਟ ਜਿੱਤ ਚੁੱਕੀ ਹੈ।
ਕੁਝ ਘੰਟਿਆਂ ਦਾ ਹੀ ਚੋਣ ਪ੍ਰਚਾਰ ਰਹਿ ਗਿਆ ਹੋਇਆ, ਕੋਈ ਵੱਡਾ ਚਿਹਰੇ ਹੋਰ ਆਣਗੇ ਜੀ?
ਨਹੀਂ, ਦੇਖੋ ਚਿਹਰਾ ਹੁਣ ਚਿਹਰੇ।
ਜਾਖੜ ਸਾਹਿਬ ਨੂੰ ਅੱਜ ਜਿਤਾਇਆ, ਉਹ ਕਹਿੰਦੇ ਜੀ ਪੰਜਾਬ ਦੇ ਵਿੱਚ ਹਿੰਦੂ ਚਿਹਰਾ ਜਿਹੜਾ ਵਾ ਉਹਨੂੰ ਅੱਗੇ ਨਹੀਂ ਆਉਣ ਦਿੱਤਾ ਜਾਂਦਾ। ਮੈਂ ਮੁੱਖ ਮੰਤਰੀ ਬਣਨਾ ਸੀਗਾ ਤੇ ਉਹਨਾਂ ਮੈਨੂੰ ਮੁੱਖ ਮੰਤਰੀ ਨਹੀਂ ਬਣਾਇਆ। ਇਹ ਜਿਹੜੇ ਪੰਜਾਬ ਦੇ ਲੋਕ ਨੇ ਜਾਂ ਕਾਂਗਰਸ ਜਿਹੜੀ ਆ ਉਹ ਹਿੰਦੂ ਵਿਰੋਧੀ ਆ। ਅੱਜ ਉਹ ਆਪਣੀ ਪਾਰਟੀ ਦੇ ਦੋਸ਼ ਲਾ ਰਹੇ, ਜਿਹਦੇ ਉਹਨਾਂ ਨੂੰ ਵੱਡੇ ਆ ਅਹੁਦੇਦਾਰੀਆਂ ਮਿਲੀਆਂ।
ਪਿਓ ਦਾ ਪੁੱਤਾਂ ਨੂੰ ਜਿੱਤੇਗਾ ਤਾਂ ਤੈਨੂੰ ਬਣਾਉਣਗੇ ਹਰ ਇਲੈਕਸ਼ਨ ਤੇ।
ਰਾਘਵ ਚੱਢਾ ਜੀ ਦੀ ਨਜ਼ਰ ਨਹੀਂ ਆਏ।
ਦੇਖੀ, ਫੜ ਲਿਆ ਮੈਂ, ਫੜ ਲਿਆ।